ਹਾਂਜੀ ਟੀਨਸਾ ਸਾਹਿਬ ਅੱਜ ਤੁਸੀਂ ਇੱਥੇ ਆਏ ਹੋ ਤਾਂ ਇਹ ਕੀ ਮਾਮਲਾ ਕੀ ਲੈ ਕੇ ਆਏ ਹੋ ਮਾਮਲਾ ਇਹ ਆ ਭਾਜੀ ਪੀ ਇੱਕ ਸਾਲ ਤੋਂ ਇਹ ਦੇਖਣ ਜਾ ਰਿਹਾ ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਏ ਗਰੀਬ ਲੋਕਾਂ ਦੇ ਜਿਹੜੇ ਇਹ ਫਰੌਣ ਹੋਇਆ ਬੈਂਕ ਆਫ ਬਰੋਦਾ ਦੇ ਨੇ ਇਹਨਾਂ ਨੇ ਕੋਈ ਕਾਫੀ ਤਰਖਾਸਤਾਂ ਜੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਸਚੂ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਕਿ ਨਹੀਂ ਐਸ ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਗੁੱਸਾ ਪਾਈ ਇਹ ਹੀ ਗਲਤੀ ਕੀਤੀ ਆ ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰੋਡ ਹੋਇਆ ਵਾ ਇਹ ਬਜ਼ੁਰਗਾਂ ਦਾ ਸਰਦਾਰ ਗੁਰਵਿੰਦਰ ਸਿੰਘ ਦਾ 30 ਲੱਖ ਰੁਪਈਆ ਵਾ ਜਿਹੜਾ ਤਿੰਨ ਜਾਂ ਚਾਰ ਦਿਨਾਂ ਚ ਕੋਈ ਪੁੱਛਰ ਨਹੀਂ ਕੋਈ ਚੱਕ ਨਹੀਂ ਟਰਾਂਸਫਰ ਕਰ ਦਿੱਤਾ ਗਿਆ ਤੇਜਿੰਦਰ ਸਿੰਘ ਜਿਹੜਾ ਉਹਦੇ ਬੈਂਕ ਦੇ ਤੋਂ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮਰੇ ਜਾਂਦੀ ਮੋਹਰ ਲੱਗੀ ਆ ਅੱਜ ਹੀ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ ਉਹਨਾਂ ਨੇ ਉਹ ਸਾਰਾ ਜਿਹੜਾ ਇਹ ਅੱਜ ਦੀ ਐਫੀਡੈਂਸ ਪੜ੍ਹੀ ਆ ਉਹਨਾਂ ਨੇ ਕਿਹਾ ਕਿ ਇੰਨੀ ਜੇਲ੍ਹ ਲਈ ਇਹਦਾ ਪਰਚਾ ਦਰਜ ਹੋਊਗਾ ਅੱਜ ਹੀ ਬੜੇ ਧੰਨਵਾਦੀਆਂ ਪੁੱਛਦੇ ਕਿ ਐਸਐਸਪੀ ਸਾਹਿਬ ਨੇ ਆਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਅਹੀ ਜਿਹੜਾ ਹੋਣ ਵਾਲੇ ਐਸਐਚਓ ਆਏ ਨੇ ਗੁਰਬੀਰ ਸਿੰਘ ਇਹਨਾਂ ਨੇ ਇਹ ਗੱਲ ਕਹੀ ਏ ਕਿ ਇਹਨਾਂ ਦੇ ਪੈਸੇ ਮਿਲਣਗੇ ਇੱਕ ਸਾਲ ਹੋ ਗਿਆ ਇਹਨਾਂ ਦੀ ਕਿਤੇ ਸੁਣਵਾਈ ਕਿਸੇ ਕਿ ਕੋਈ ਜੱਜ ਡੋਨਰ ਹੈ ਮੈਨੇਜਰ ਵੀ ਆਇਆ ਉਹ ਕਹਿੰਦਾ ਹਫਤੇ ਬਾਅਦ ਮੈਂ ਪੈਸੇ ਦੇ ਦੂੰਗਾ ਪਰ ਉਹ 2 ਮਹੀਨੇ ਕੇ ਬਾਅਦ ਇੱਥੇ ਪਹੁੰਚਿਆ ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਜੀ ਹੈ ਏਕਰੀਬ ਲੋਕ ਨੇ ਕੋਈ ਸਬਜੀ ਦੀ ਰੇੜੀ ਲਾਉਂਦਾ ਕੋਈ ਦਿਹਾੜੀ ਕਰਦਾ ਕੋਈ ਕੁਝ ਕਰਦਾ ਔਰ ਇਦਾਂ ਦੀਆਂ ਠੱਗੀਆਂ ਮਾਰ ਜਾਣ ਤੇ ਇਹ ਬਹੁਤ ਮਾੜੀ ਗੱਲ ਆ ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ ਗਰਮੀ ਸਿੰਘਾ ਹਸਪੀਟਲ ਚੋਂ ਆਏ ਨੇ ਇਹਨਾਂ ਦੀ ਸਾਰੀ ਉਮਰ ਦੀ ਕਮਾਈ ਰੱਖੀ ਹੀ ਲੱਖ ਦਾ 30 ਲੱਖ ਇਹਨਾਂ ਦੇ ਜਿਹੜਾ ਉਹ ਵਿਡਰੋਅਲ ਕਰ ਲਿਆ ਜਾ ਉਹ ਲਿਖਿਆ ਆ ਅਸੀਂ ਉਹਨੂੰ ਹੋਰਨ ਖਵਾਰੀ ਦੀ ਵੀਚ ਵੀ ਕਰ ਸਕਦੇ ਅਸੀਂ ਚਾਹੁੰਦੇ ਆ ਕਿ ਬੈਂਕੇ ਨਾਲੋਂ ਕਿਸ਼ਤਾਂ ਦੇਵੇ ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਹ ਟਾਈਮ ਦੇ ਉੱਤੇ ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ ਕੱਲੇ ਤੇਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਅਸੀਂ ਕਰਦੇ ਪੀ ਉਹਦੇ ਤੇ ਹੋ ਜੀ ਔਰ ਜਿੰਨਾਂ ਜਿੰਨਾਂ ਦੇ ਖਾਤੇ ਚ ਪੈਸੇ ਗਏ ਨੇ ਪੋਨਾ ਦੇ ਉੱਪਰ ਜਾ ਹੋਏ ਇਹ ਇਨਸਾਫ ਦਵਾਉਂਦੇ ਇੰਮੀ ਜੇ ਨਹੀਂ ਅਸੀਂ ਬਰਾਸਾਂ ਦੇ ਪ੍ਰਾਣਾ ਬੋਲੇ ਚਾਹੁੰਦੇ ਆਂ ਕਿ ਇਹ ਬਾਅਦ ਜ਼ਰੂਰ ਚ ਕੋਪਰਾਓ ਇਹ ਤਕਾ ਹੋਇਆ ਜੇ ਇਹ ਨਜਾਇਜ਼ ਹੋਈ ਜੇ ਗਰੀਬ ਲੋਕਾਂ ਦੇ ਪਾਸੇ ਜੇ ਇਹਨਾਂ ਨੂੰ نیند ਨਹੀਂ ਆਉਂਦੀ ਕੋ ਚਾਰ ਬੰਦੇ ਅਜੇ ਵੀ ਆ ਹਸਪੀਟਲ 'ਚ ਨੇ ਪੈਗੇ ਨੇ ਤੇ ਨਹੀਂ ਸਰਦਾਰ ਗੁਰਮੀ ਸਿੰਘ ਜੀ ਦੋਸਤ ਹੈ ਹਾਂ ਅਜੇ ਵੀ ਆ ਹਸਪੀਟਲ 'ਚ ਪਏ ਨੇ ਉਹ ਤੁਹਾਡੇ ਕੋ ਦਾਰੂ ਘੋਲੋਗੇ ਜਿੱਦਿਦਿਨੇ ਆ ਨਹੀਂ ਕਿਹਾ ਪ੍ਰਾਣ ਨੇ ਆਪ ਤੋ ਇਹਨਾਂ ਨੂੰ ਪੁੱਛੋ ਇਹ ਇਹ ਵੇਖੋ ਇਹ ਸਰਕਾਰ ਕੀ ਕਰ ਰਹੀ ਆ ਇਹ ਸਰਕਾਰ ਇੱਕ ਸਾਲ ਹੋ ਗਿਆ ਇਹਨਾਂ ਨੂੰ ਕਿ ਇਹ ਸਰਕਾਰ ਹਰ ਪਾਸੇ ਗਏ ਇਸ ਕਰਕੇ ਹਾਂਜੀ ਨਾ ਤੁਹਾਡਾ ਕੀ ਨਾਮ ਹੈ ਅੱਜ ਕਿੰਨੀ ਤੁਸੀਂ ਪੈਸਾ ਆਇਆ ਅੱਛਾ ਤੁਹਾਡਾ ਕਿੰਨਾ ਪੈਸਾ 3000 ਰੁਪਏ ਆਇਆ ਜੀ ਮੈਂ ਅੱਛਾ ਤੇ ਕੀ ਕਹਿੰਦੇ ਨੇ ਬੈਂਕ ਵਾਲੇ ਬਾਲ ਜਾਨ ਦੇ ਪਏ ਅੱਜ ਮੈਂ ਜਨ ਦੇ ਕਾਲਮਬੈਕ ਚਲ ਕੇ ਪੰਜਾਹ ਰੁਪਏ ਮੈਂ ਜਨ ਕੇ ਕਾਜਪੁਰ ਨਹੀਂ ਆਇਆ ਬਾਲ ਨੰਗ ਜਮਾ ਹੈ ਜਿਆ ਆ ਸਸਤੀ ਗੋਦ ਦੇ ਹੁਣ ਨਾ ਨਾ ਵਾਜਦਾ ਹੈ ਕੋਈ ਪਰਕਾਓ ਹੈ ਤਾਂ ਤੇ ਤੁਹਾਡੇ ਤੇ ਸਹੀ ਨਹੀਂ ਮੇਰਾ ਨਾਮ ਸੀਤਪੁਰਾ ਬੈਂਕਾ ਕੋਲਤਾ ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਏ ਟ੍ਰਾਂਸਫਰ ਕਰ ਲਿਆ ਗਿਆ ਕੋਈ ਕੋਈ ਸਾਇਨ ਨਹੀਂ ਕੋਈ ਚੈੱਕ ਨਹੀਂ ਆ ਕੁਝ ਨਹੀਂ ਹੈਗਾ ਹੁਣ ਆਨ ਕੋਈ ਜਵਾਬ ਨਹੀਂ ਦੇ ਰਹੇ ਸਾਨੂੰ ਬਹੁਤ ਔਖਾ ਟਾਈਮ ਲੰਘ ਗਿਆ ਸਾਡਾ ਤੁਹਾਨੂੰ ਵੀ ਥੋੜਾ ਸੰਸੰਧ ਹੋ ਜੀ ਜਾ। ਜੀ ਤੁਹਾਡੇ ਬਹੁਤ ਆਧਿਆ ਗਿਆ ਨਹੀਂ ਆਦੇ ਪਾਤੀ ਆ। ਮੈਂ ਪ੍ਰੈਸ ਦੇ ਰਿਪੋਰਟ ਲੂੰਗਾ। ਤੇ ਬੱਸਲੇ ਸਾਹਿਬ ਕਿਸ ਵਾਰ ਵੀ ਦੇ ਰਹੇ ਕਿ ਕਾਹਤ ਹੈ ਨਹੀਂ ਜਾ ਨਹੀਂ ਕੇ ਨਹੀਂ ਉਹਦਾ ਕੋਈ ਹੱਤਕ ਤਿਆ ਜਾਂਦੀ ਸੰਖਿਆ ਐਸੀ ਸਾਡੇ ਦਵਾਜ 5520 ਵਿੱਚ ਹੈਗਾ ਵਾ ਸਾਰੇ ਖਾਫ ਪੂਰਾ ਖੋਤੀ ਰ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਤੁਹਾਡੇ ਖਾਤੇ ਦੇ ਐਂਟਰੀਆਂ ਇੰਨੀਆਂ ਕਾਪੀਆਂ ਤੇ ਪਉਣੀਆਂ ਵਾ ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ ਉਹਦੇ ਕਰਕੇ ਤੁਹਾਨੂੰ ਅਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਉਣੀਆਂ ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ ਜਦੋਂ ਮਨ ਪਤਾ ਲੱਗਾ ਕਿ ਵੇਰੇ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ ਇਹ ਉਸ ਤੋਂ ਵਾਦਾ ਫਿਰ ਅਹੀਂ ਆਪਣੀ ਵੇਖਿਆ ਚੈੱਕ ਕੀਤਾ ਫਿਰ ਸਾਨੂੰ ਕਹਿੰਦੇ ਕਿ ਤੁਹਾਡੇ ਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਿੰਨਾ ਕਿ ਤੁਹਾਨੂੰ ਪੈਸੇ ਮਿਲ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੋਂ ਐਂਟਰੀਆਂ ਪਾ ਕੇ ਨਹੀਂ ਦਿੰਦੇ ਰਹੇ ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੀ ਸੀ ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ ਤਾਂ 50 ਦਿਨਾਂ ਦੇ ਵਿੱਚ ਤੁਹਾਡਾ ਪੈਸੇ ਪਾਈ ਜਾਣਗੇ ਤੁਹਾਨੂੰ ਕਿ ਮੈਨੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਉਹਦੀ ਵੀ ਐਪਲੀਕੀਸ਼ਨ ਦੇ ਵਿੱਚ ਕਿੰਦੇ ਹੂ ਕਿ ਤੁਸੀਂ ਆਪਣੇ ਹਸਬੰਦ ਦੇ ਜਲਦੀ ਸਾਈਨ ਕਰ ਦੋ ਤੁਸੀਂ ਆਪਣੀ ਐਫਆਈਆਰ ਵੀ ਤੜਾ ਕੇ ਲਾਜਾ ਜਦੋਂ ਸਾਡੇ ਨਾਲ ਇਹ ਕ੍ਰائم ਹੋ ਗਿਆ ਚਾਰ ਪੰਜ ਦਾ ਉਸ ਤੋਂ ਬਾਅਦ ਵੀ ਆਪਣੀ ਐਫਆਈਆਰ ਨਹੀਂ ਸੀ ਜੀ ਫਸੇ ਹੋਣੇ ਤੇ ਹੀ ਆਠ ਸਾਡੇ ਪੀਕੇ ਹੋਏ ਪੈਸੇ ਮੇਰਾ ਨਾਮ ਰਾਜੇਸ਼ ਤੁਮਾਰੇ ਦਾ ਇਹ ਪਹਿਲਾ ਕੇਸ ਵੀ ਐਸੀ ਕੀਤਾ ਸੀ ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਵੀਡੀਓ ਲਾਈ ਸੀ ਉਸ ਤੋਂ ਉਦੋਂ ਤੱਕ ਪਰ ਵੇਖ ਲਓ ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਅੱਜ ਐਫਆਈਆਰ ਦਾ ਟਾਈਮ ਆ ਗਿਆ ਐਫਆਈਆਰ ਹੋ ਚੁੱਕੀ ਹੈ ਇਹ ਹੁੰਦੇ ਕੋਈ ਨਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਤੀ ਹੈਗੇ ਇਸ ਬਾਰੇ ਦੂਸਰੀ ਗੱਲ ਹੈਗੇ ਕਿ ਐ ਜਿਹੜਾ ਤਲਜਿੰਦਰ ਹੈਗਾ ਇੰਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ ਅਪਰੋਕਸੀਮੇਟਲੀ ਕਿੰਨੇ ਕਰੋੜ ਰੁਪਏ ਜਿਹੜਾ ਇਹਨੇ ਲੈ ਕੇ ਗਿਆ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਸਾਡੇ ਕੋਲ ਸਾਰੇ ਖਾਤੇ ਹਜੇ ਨੇ ਉਹਰੇ ਵਿੱਚ ਉਹਨੇ 1.5 ਡੇਢ ਲੱਖ ਰੁਪਿਆ ਆਪਣੀ ਵਾਈਫ ਦੇ account 'ਚ ਟ੍ਰਾਂਸਫਰ ਕੀਤਾ ਹੈ ਉਹ ਵੀ ਪੇਮੈਂਟ ਬਾਕੀ ਆ ਜਿ ਕੋ ਨੇ ਆਪਣਾ ਚੈੱਕ ਦਿੱਤਾ ਹੈ ਸਾਡੇ ਨੇ 4 ਲੱਖ ਰੁਪਏ ਦਾ ਚੈੱਕ ਹੈਗਾ ਦੇਖ ਰਹੇ ਹਾਂ ਕਿ ਪੁਣੇ ਦੇ ਕੇ ਤੇ ਬਾਉਂਸ ਹੋਇਆ ਪਿਆ ਸਾਰੇ ਬਾਉਂਸ ਹੋਇਆ ਪਿਆ ਤੇ ਬਾਉਂਸ ਦਾ ਪੀਸ ਅਸੀਂ ਬੈਂਕ ਦੇ ਵਿੱਚ ਪਾ ਦੋੜਾ ਦੇਖੋ ਸਾਡੇ ਦੇ ਹਿਸਾਬ ਨੂੰ ਦੱਸਦੇ ਆ ਰੰਗ ਇੱਕ ਮਿੰਟ ਬੋਲੋ ਤਾਂ ਬਾਈ ਇੱਕ ਮਿੰਟ ਉਸਕੇ ਕੀ ਕੀ ਦਾਂ ਤੁਹਾਡਾ ਤਿੰਨ ਕਿੰਨੇ ਪੈਸੇ ਤੁਹਾਡੇ ਬੈਂਕ ਵਿੱਚ ਚਾਹੀਦੇ 20000 ਰੁਪਏ ਨਿਕਰਾਏ ਇੱਕ ਮਿੰਟ ਬੋਲੋ ਨਾ ਆਪ ਨੂੰ ਤਿੰਨ ਕਿੰਨੇ ਵਾਰੀ ਤੁਹਾਡੇ ਬੈਂਕ ਤੇ ਕਲੌਡ ਹੋਇਆ। ਕਵੀ ਘਰ ਕੱਲੇ ਕਰਾਇਆ ਹੈ। ਹਾਂਜੀ ਤੇ ਅੱਛੀ ਕੈਕ ਤੇ ਆਲੀ ਫੇਅਰ ਕਰਾਇਆ 8ਵੇਂ ਮਹੀਨੇ। ਤੇ ਇਹ ਤੱਕ ਤਰੀਆਂ ਨਹੀਂ ਪਾਈਆਂ। ਤੁਸੀਂ ਪੈਸੇ ਦੇ ਕੇ ਚੱਲ ਜਾਂਦੇ ਰਹੇ ਕੈਸ਼ੀਅਰ ਨੂੰ ਕੋਈ ਐਂਟਰੀ ਨਹੀਂ ਦਿੰਦੇ। 3-4 ਵਾਰੀ ਆਈ ਵੀ ਮੈਂ ਕਾਫੀ ਲੈ ਕੇ ਵੀ ਮੈਨੂੰ ਐਂਟਰੀ ਪਾ ਕੇ ਦਓ। ਕਹਿੰਦੇ ਕੋਈ ਨਹੀਂ ਘਪਰਾਣ ਦੀ ਨਹੀਂ ਕੋਈ ਨੋੜ। ਕੋਈ ਇੰਤਾਂ ਟੇ ਪੈਸੇ ਜਮ੍ਹਾਂ ਹੋ ਗਏ। ਇਹ ਤੁਹਾਡਾ ਕੀ ਨਾਂ? ਸਸੀ ਦਾ ਤੇ ਮੇਰਾ ਨਾਲਦੀਪ ਕੌਰੇ। ਮੇਰੀ ਕੁੜੀ ਦਾ ਨਾਂ ਖਾਤੇ ਚ ਚੱਲਦਾ ਪਿਆ ਹੈ ਮਨਦੀਪ ਕੌਰ ਦੇ। ਤੇ ਯਾਰ ਤੇ 2 ਲੱਖ ਰੁਪਇਆ ਜਮ੍ਹਾਂ ਕਰਵਾਇਆ ਸੀ ਤਰ ਇੱਕ ਲੱਖ ਉਹਨੇ ਮੇਰੀ ਕਾਫੀ ਤੋਂ ਕੱਟਿਆ ਇੱਕ ਲੱਖ ਉਹਨੇ ਮੈਨੂੰ ਚੈੱਕ ਦੇ ਦਿੱਤਾ